ਸਤਿ ਸ੍ਰੀ ਅਕਾਲ ਦੋਸਤੋ। ਅੱਜ ਵੀਰ ਜੀ ਤੁਹਾਡੇ ਨਾਲ ਇੱਕ ਅਹਿਮ ਮੁੱਦੇ ਤੇ ਆਪਾਂ ਗੱਲ ਕਰਨ ਲੱਗੇ ਹਾਂ। ਜਿਸ ਤਰ੍ਹਾਂ ਆਪਾਂ ਕਿਸਾਨ ਆ, ਜੱਟ ਭਰਾ ਜਾਂ ਕਿਸਾਨ ਵੀਰ ਆ, ਆਪਾਂ ਸਾਰੇ ਆਪਣੀ ਖੇਤੀ ਨੂੰ ਪਿਆਰ ਕਰਦੇ ਹਾਂ। ਅੱਜ ਤੁਹਾਡੇ ਸਾਹਮਣੇ ਇੱਕ ਗੋਰਿਆਂ ਦੀ ਐਗਜ਼ਾਮਪਲ ਲੈ ਕੇ ਆ ਰਿਹਾ। ਇਹ ਜਿੱਦਾਂ ਲੋਕ ਖੇਤੀ ਦੇ ਨਾਲ ਇਹ ਵੀ ਜੁੜੇ ਹੋਏ ਸੀ, ਗੋਰੇ ਵੀ ਬਹੁਤ ਚੰਗੀ ਖੇਤੀ ਕਰਦੇ ਆ, ਆਪਣੇ ਹਿਸਾਬ ਦੇ ਨਾਲ ਬਹੁਤ ਵਧੀਆ ਖੇਤੀ ਕਰਦੇ ਨੇ ਇਹ ਵੀ। ਚਲੋ ਇਹਨਾਂ ਦਾ ਜਿਹੜੇ ਹਿਸਾਬ ਨਾਲ ਪੈਲੀਆਂ ਜ਼ਮੀਨਾਂ ਇਹਨਾਂ ਕੋਲੇ ਥੋੜ੍ਹੀਆਂ ਜ਼ਿਆਦਾ ਨੇ ਜਾਂ ਇਹਨਾਂ ਦੇ ਫਾਰਮ ਵਗੈਰਾ ਵੱਡੇ ਆ ਇਹਨਾਂ ਕੋਲੇ, ਚਲੋ ਸੰਦ ਆਪਣੇ ਹਿਸਾਬ ਦੇ ਨਾਲ ਵੱਡੇ ਨੇ ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਇਹਨਾਂ ਦੇ ਕੋਲੇ ਜੀ ਭਾਰੀ ਸੰਦ ਨੇ। ਆਪਣੇ ਜੇ ਮੁੰਡੇ ਨਵੇਂ ਕਹਿ ਦਿੰਦੇ ਜੀ, ਉਹਨਾਂ ਕੋਲ ਤਾਂ ਵੱਡੇ ਵੱਡੇ ਟਰੈਕਟਰ ਆ, ਜਿਹੜੇ ਦੌਰ ਦੇ ਵਿੱਚ ਆਪਣੇ ਮੁੰਡੇ ਵੀ ਅੱਜ ਕੱਲ੍ਹ ਆ ਰਹੇ ਨੇ। ਤੇ ਦੂਜੀ ਗੱਲ ਇਹਨਾਂ 'ਚ ਵੀ ਮੇਨ ਦੇਖਣ ਵਾਲੀ ਵੀਰ ਜੀ ਇਹ ਗੱਲ ਆ ਵੀ ਜਿਸ ਤਰੀਕੇ ਦੇ ਨਾਲ ਇਹ ਵੀਰ ਖੇਤੀ ਕਰਦੇ ਆ, ਚਲੋ ਆਪਦਾ ਫਨ ਕਰਦੇ ਆ, ਜੋ ਵੀ ਕਰਦੇ ਆ, ਇਹ ਅੱਜ ਇਹਨਾਂ ਦਾ ਇੱਕ ਟਰੈਕਟਰ ਮੇਲਾ ਚੱਲ ਰਿਹਾ, ਇਹਦੇ ਵਿੱਚ ਇਹ ਆਪਣਾ ਫਨ ਕਰ ਰਹੇ ਨੇ। ਬਟ ਇਹਦੇ 'ਚ ਇੱਕ ਇਹ ਦੇਖਣ ਵਾਲੀ ਗੱਲ ਆ ਵੀ ਇਹਨਾਂ ਦੇ ਪਰਿਵਾਰ ਇਹਨਾਂ ਦਾ ਸਾਥ ਦੇ ਰਹੇ ਆ। ਤੁਸੀਂ ਇੱਕ ਗੱਲ ਨੋਟਿਸ ਕਰਿਓ ਵੀ ਜਦੋਂ ਹੁਣ ਇਹ ਟਰੈਕਟਰ ਚਲਾ ਰਹੇ ਆ, ਦੇਖੋ, ਚਲੋ ਅੱਜ ਤਾਂ ਇਹ ਕਿਸਾਨ ਮੇਲੇ 'ਤੇ ਆਏ, ਟਰੈਕਟਰ ਮੇਲੇ 'ਤੇ ਆਏ ਆ, ਇਹ ਸਾਰੇ ਵੀ ਟਰੈਕਟਰ ਚਲਾ ਰਹੇ ਨੇ, ਹਰੇਕ ਅੰਗਰੇਜ਼ ਦੇ ਨਾਲ ਉਹਦਾ ਪਰਿਵਾਰ ਜਾਂ ਉਹ ਤੁਸੀਂ ਦੇਖਦੇ ਹੋ ਬਾਹਰ ਆਡੀਅੰਸ ਆ, ਉਹ ਮਤਲਬ ਕਿ ਬੱਚੇ ਵੀ ਆ, ਉਹਨਾਂ ਦੇ ਫੈਮਲੀਆਂ ਵੀ ਨੇ, ਉਹਨਾਂ ਨੂੰ ਪ੍ਰਮੋਟ ਕਰ ਰਹੇ ਆ, ਕਲੈਪਿੰਗ ਕਰ ਰਹੇ ਆ, ਤਾੜੀਆਂ ਮਾਰ ਰਹੇ ਆ, ਹੈ ਨਾ, ਉਹਨਾਂ ਨੂੰ ਵਧੀਆ ਐਪਰੀਸ਼ੀਏਟ ਦਿੰਦੇ ਆ। ਜੇ ਇਹੀ ਆਪਣੇ ਚੀਜ਼ ਇਹ ਹੋਣੀ ਚਾਹੀਦੀ ਆ। ਆਪਣੀ ਖੇਤੀ ਇਸੇ ਕਰਕੇ ਪਿੱਛੇ ਜਾ ਰਹੀ ਹੈ ਵੀਰ ਜੀ। ਆਉਣ ਵਾਲੇ ਟਾਈਮ ਦੇ ਵਿੱਚ ਇਹ ਆਪਣੇ ਗਲ ਦੀ ਹੱਡੀ ਬਣਦੀ ਜਾ ਰਹੀ ਆ ਕਿ ਆਪਣੇ ਪਰਿਵਾਰ, ਆਪਣੇ ਬੱਚੇ ਖੇਤੀ ਦੇ ਨਾਲ ਜੁੜਨਾ ਨਹੀਂ ਚਾਹੁੰਦੇ। ਹੁਣ ਆਪਣੇ ਪਰਿਵਾਰ ਤਾਂ ਟਰੈਕਟਰ 'ਤੇ, ਮਤਲਬ ਕਿ ਆਪਣੀ ਫੈਮਲੀਆਂ ਹੁਣ ਟਰੈਕਟਰ 'ਤੇ ਬੈਠਣਾ ਪਸੰਦ ਨਹੀਂ ਕਰਦੀਆਂ। ਅੱਜ ਤੋਂ 30-35 ਸਾਲ ਪਿੱਛੇ ਚੱਲ ਜਾਈਏ ਤਾਂ ਆਪਾਂ ਵਿਆਹ ਸ਼ਾਦੀ ਜਾਂਦੇ ਸੀ, ਮਾਣ ਮਹਿਸੂਸ ਕਰਦੇ, ਟਰੈਕਟਰ 'ਤੇ ਬੈਠ ਕੇ ਜਾਂਦੇ ਸੀ। ਚਲੋ ਅੱਜ ਕੱਲ੍ਹ ਥੋੜ੍ਹਾ ਮੋਟਾ ਕਰਦੇ ਹਾਂ ਆਪਾਂ, ਟਰੈਕਟਰ 'ਤੇ ਜਾਂਦੇ ਹਾਂ ਵੀ ਉਹ ਇੱਕ ਫਨ ਦੇ ਤੌਰ 'ਤੇ ਜਾਂਦੇ ਹਾਂ, ਇੱਕ ਮਾਣ ਮਹਿਸੂਸ ਨਹੀਂ ਕਰਦੇ, ਉਹ ਵੀ ਇੱਕ ਚੰਗੇ ਟਰੈਕਟਰ ਨਾਲ ਜਾਂਦੇ ਹਾਂ। ਇਹ ਨਹੀਂ ਵੀ ਜਿਹੜੇ ਘਰ ਆਪਣੇ ਟਰੈਕਟਰ ਆ ਉਹ ਲੈ ਕੇ ਤੁਰ ਜਾਈਏ, ਉਸ ਤਰੀਕੇ ਨਾਲ ਨਹੀਂ ਜਾਂਦੇ। ਤੇ ਇਹ ਇੱਕ ਆਪਣੇ ਵਾਸਤੇ ਆਪਣੀ ਤਰਾਸਦੀ ਹੈ ਇੱਕ ਵੀ ਆਪਾਂ ਆਪਣੀ ਖੇਤੀ ਦੇ ਨਾਲੋਂ ਪਿੱਛੇ ਹਟ ਰਹੇ ਹਾਂ। ਜੇ ਆਪਾਂ ਆਪਣੀ ਖੇਤੀ ਨੂੰ ਪ੍ਰਮੋਟ ਕਰਨਾ ਵੀਰ ਜੀ, ਚੰਗੀ ਬਣਾਉਣੀ ਆ, ਤਾਂ ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਇਹਦੇ ਨਾਲ ਜੋੜਨਾ ਪਊ। ਇਹ ਆਪਾਂ ਆਪਣੇ ਪਰਿਵਾਰਾਂ ਨੂੰ ਜਾਂ ਆਪਣੇ ਬੱਚਿਆਂ ਨੂੰ, ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਸਾਡੇ ਪੇਰੈਂਟਸ ਕੀ ਕਰਦੇ ਸੀ, ਕੀ ਚੱਲ ਰਿਹਾ, ਤੇ ਉਹਦੇ ਨਾਲ ਚੱਲਣਾ ਚਾਹੀਦਾ। ਜਿਵੇਂ ਸਰਕਾਰਾਂ, ਚਲੋ ਕਹਿ ਲਈਏ, ਜੋ ਵੀ ਸਿਸਟਮ ਕਹਿ ਲਈਏ, ਵੀ ਉਹ ਆਪਣੀ ਖੇਤੀ ਨੂੰ ਜਿਹੜੇ ਵਪਾਰੀ ਲੋਕ ਆ ਉਹ ਫੇਲ ਕਰਨਾ ਚਾਹੁੰਦੇ ਆ, ਮੁੜ ਕੇ ਉਹੀ ਫੋਰਨ ਕੰਟਰੀਆਂ ਵਾਲਾ ਸਿਸਟਮ ਹੋਊਗਾ ਆਪਣੇ ਵੀ।
ਤੇ ਫਿਰ ਵੱਡੇ ਵੱਡੇ ਆਪਣੇ ਮਤਲਬ ਕਿ ਫਾਰਮ ਬਣ ਜਾਣਗੇ, ਉਹਨਾਂ ਦੇ ਬਾਹਰ ਲਿਖਿਆ ਜਾਊ ਫਲਾਣੀ ਕੰਪਨੀ, ਫਲਾਣੀ ਕੰਪਨੀ। ਜਿਹੜੀ ਆਪਣੇ ਕੋਲ ਛੋਟੀਆਂ ਛੋਟੀਆਂ ਜ਼ਮੀਨਾਂ ਇਹ ਖੁੱਸ ਜਾਣਗੀਆਂ। ਇਹਨੂੰ ਬਚਾਉਣ ਵਾਸਤੇ ਇੱਕੋ ਹੀ ਅਹਿਮ ਮੁੱਦਾ ਜਿਹਦੇ ਵਿੱਚ ਮੈਂ ਵਾਰ-ਵਾਰ ਦਬਾਅ ਦੇ ਰਿਹਾ ਜਾਂ ਜ਼ੋਰ ਦੇ ਰਿਹਾ ਵੀ ਆਪਾਂ ਨੂੰ ਆਪਣੇ ਪਰਿਵਾਰਾਂ ਨੂੰ ਖੇਤੀ ਨਾਲ ਜੋੜਨਾ ਪਊ। ਜਿਸ ਤਰ੍ਹਾਂ ਵੀ ਆਪਣੇ ਪਰਿਵਾਰ ਆ, ਆਪਣੇ ਬੱਚੇ ਆ, ਉਹ ਖੇਤੀ ਨਾਲ ਆਉਣ ਵਾਲੀ ਪੀੜ੍ਹੀਆਂ ਜੁੜ ਨਹੀਂ ਰਹੀਆਂ। ਠੀਕ ਆ, ਆਪਾਂ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਚਲੋ ਪੜ੍ਹਾਉਣਾ ਚਾਹੀਦਾ, ਪੜ੍ਹੀ ਲਿਖੀ ਖੇਤੀ ਹੋ ਗਈ, ਉਹਦੇ ਵਾਸਤੇ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ। ਪਰ ਵੀਰ ਜੀ, ਬੱਚਿਆਂ ਨੂੰ ਖੇਤੀ ਦੇ ਨਾਲ ਵੀ ਜੋੜਨਾ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਖੇਤ ਦੇ ਕੰਮ ਆਉਣੇ ਜ਼ਰੂਰੀ ਆ। ਉਹ ਤਾਂ ਹੀ ਉਹਨਾਂ ਨੂੰ ਆਉਣਗੇ ਜੇ ਉਹ ਸਾਡੇ ਨਾਲ ਖੇਤ ਜਾਣਗੇ। ਹੁਣ ਸਾਡੇ ਪਰਿਵਾਰ ਨੇ, ਸਾਡੇ ਘਰ ਵਾਲੇ, ਮਤਲਬ ਕਿ ਮਾਈਆਂ ਕਹਿ ਲਓ, ਜਨਾਨੀਆਂ ਕਹਿ ਲਓ, ਹੈ ਨਾ, ਔਰਤਾਂ ਕਹਿ ਲਓ, ਉਹ ਆਪਣੇ ਬੱਚੇ ਨੂੰ ਖੇਤ ਭੇਜਣ ਦੇ ਵਿੱਚ ਸ਼ਰਮ ਮਹਿਸੂਸ ਕਰਦੀਆਂ ਨੇ। ਉਹ ਪਤਾ ਕੀ ਕਹਿਣਗੇ, "ਮੇਰਾ ਜਵਾਕ ਤਾਂ ਪੜ੍ਹੂਗਾ ਜੀ, ਇਹ ਖੇਤ ਥੋੜ੍ਹੀ ਕੰਮ ਕਰੂਗਾ ਜਾ ਕੇ।" ਇਸ ਕਰਕੇ ਵੀਰ ਜੀ ਜਾਂ ਭੈਣਾਂ ਮੇਰੀਆਂ, ਇਹੋ ਜਿਹੀ ਗੱਲ ਨਾ ਸੋਚਿਆ ਕਰੋ ਤੇ ਆਪਣੇ ਬੱਚਿਆਂ ਨੂੰ ਆਪਦੇ ਕਿੱਤੇ ਦੇ ਨਾਲ ਪੱਕਾ ਜੋੜ ਕੇ ਰੱਖੋ। ਠੀਕ ਆ, ਅਦਰ ਵਪਾਰਕ ਧੰਦਾ ਜਾਂ ਕੋਈ ਵੀ ਕੰਮ ਜ਼ਰੂਰ ਕਰੋ, ਪਰ ਆਪਣੇ ਕਿੱਤੇ ਦੇ ਨਾਲੋਂ ਨਹੀਂ ਟੁੱਟਣਾ ਚਾਹੀਦਾ। ਜੇ ਇਹ ਮੇਰੀ ਗੱਲ ਦੇ ਨਾਲ ਸਹਿਮਤ ਆ ਤਾਂ ਪਲੀਜ਼ ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਿਓ, ਤੇ ਜੇ ਮੈਂ ਕੋਈ ਗਲਤ ਗੱਲ ਬੋਲਤੀ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਪਲੀਜ਼ ਇਹਨੂੰ ਦਿਲ ਤੇ ਨਾ ਲਾਵੇ ਕੋਈ। ਬਾਕੀ ਸਾਰਿਆਂ ਦੇ ਆਪੋ ਆਪਣੇ ਸੁਝਾਅ, ਜੋ ਵੀ ਸੁਝਾਅ ਤੁਸੀਂ ਆਪਣੇ ਮੈਨੂੰ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ। ਧੰਨਵਾਦ ਜੀ।